ਹੈਲੋ ਪੰਜਾਬ ਵਾਸੀਓ, ਤੁਹਾਡਾ ਆਪਣੇ YouTube channel let's do it ਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਪੰਜਾਬ ਵਿੱਚ ਹੋਣ ਵਾਲੀ ਆਗਾਮੀ ਜਿਹੜੀ ਪੰਚਾਇਤ ਦੀ ਚੋਣਾਂ ਨੇ, ਉਸ ਦੇ ਰਿਗਾਰਡਿੰਗ ਇਹ ਇੱਕ ਸਾਂਝਾ ਵੀਡੀਓ ਹੈ ਜੀ। ਪੰਜਾਬ ਰਾਜ ਚੋਣ ਕਮਿਸ਼ਨ ਪੰਜਾਬ ਦੇ ਵੱਲੋਂ, ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਵੱਲੋਂ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਸਮੂਹ ਡਿਪਟੀ ਕਮਿਸ਼ਨਰਸ ਨੇ, ਜਿਹੜੇ ਡੀਸੀ ਸਾਹਿਬਾਨ ਨੇ, ਉਹਨਾਂ ਤੋਂ ਇੱਕ ਜਾਣਕਾਰੀ ਮੰਗੀ ਹੈ। ਨੇੜੇ ਭਵਿੱਖ ਵਿੱਚ ਬਹੁਤ ਹੀ ਜਲਦ ਜਿਹੜੀ ਚੋਣ ਹੋ ਸਕਦੀ ਹੈ। ਕਿਆਸ ਇਹ ਲਗਾਏ ਜਾ ਰਹੇ ਨੇ ਕਿ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਸ਼ਾਇਦ ਇਲੈਕਸ਼ਨ ਹੋ ਜਾਣ, ਤਾਂ ਕਿ ਇਹ ਪਤਾ ਲੱਗ ਸਕੇ ਕਿ ਪੰਜਾਬ ਸਰਕਾਰ ਜਿਹੜੀ ਮੌਜੂਦਾ ਹੈ, ਉਸ ਦੀ ਕਾਰਜਗੁਜ਼ਾਰੀ ਕਿੱਦਾਂ ਲੱਗ ਰਹੀ ਨੇ ਲੋਕਾਂ ਨੂੰ। ਤੇ ਇਸ ਦੇ ਰਿਗਾਰਡਿੰਗ ਇੱਕ ਪਬਲਿਕ ਨੋਟਿਸ ਸਮੂਹ ਡਿਪਟੀ ਕਮਿਸ਼ਨਰਸ ਨੂੰ ਜਿਹੜਾ ਹੈ, ਜ਼ਿਲ੍ਹੇ ਚੋਣ ਅਫਸਰਸ ਨੂੰ ਇਹ ਜਾਰੀ ਕੀਤਾ ਗਿਆ ਹੈ ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਵੱਲੋਂ। ਈਮੇਲ ਦੇ ਰਾਹੀਂ ਵੀ ਇਹ ਲੈਟਰ ਭੇਜੀ ਗਈ ਹੈ, ਜਿਸ ਦੇ ਵਿੱਚ ਰਾਜ ਵਿੱਚ ਆਗਾਮੀ ਪੰਚਾਇਤ ਚੋਣਾਂ ਲਈ ਪੋਲਿੰਗ ਸਟੇਸ਼ਨਾਂ, ਪੋਲਿੰਗ ਬੂਥਾਂ ਅਤੇ ਰਜਿਸਟਰਡ ਵੋਟਰਾਂ ਦੀ ਸੂਚਨਾ ਭੇਜਣ ਬਾਰੇ ਹੈ ਜੀ, ਕਿ ਕਿੰਨੇ ਪੋਲਿੰਗ ਸਟੇਸ਼ਨਸ ਨੇ, ਕਿੰਨੇ ਪੋਲਿੰਗ ਬੂਥ ਨੇ ਤੇ ਰਜਿਸਟਰਡ ਵੋਟਰਸ ਕਿੰਨੇ ਨੇ ਪੰਜਾਬ ਦੇ ਵਿੱਚ, ਇਹ ਜਾਣਕਾਰੀ ਮੰਗੀ ਗਈ ਹੈ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਵਿਸ਼ਾ ਅੰਕਿਤ ਮਾਮਲੇ ਸੰਬੰਧੀ ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਰਾਜ ਵਿੱਚ ਆਗਾਮੀ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਵੋਟਰ ਸੂਚੀਆਂ ਦੀ ਸੁਧਾਈ ਲਈ ਕਮਿਸ਼ਨ ਦੇ ਪੱਤਰ ਐਸਸੀ ਪੈਸਾ 2023 6030 52, ਇਹ ਲੈਟਰ ਨੰਬਰ ਹੈ ਜੀ, ਡਿਸਪੈਚ ਨੰਬਰ ਜਿਸ ਨੂੰ ਕਿਹਾ ਜਾਂਦਾ ਹੈ, ਮਿਤੀ 9/12/2023 ਰਾਹੀਂ ਜਾਰੀ ਕੀਤੇ ਸ਼ਡਿਊਲ ਅਨੁਸਾਰ ਮਿਤੀ 7/1/2024 ਨੂੰ ਹੋਈ ਅੰਤਿਮ ਪ੍ਰਕਾਸ਼ਨਾਂ ਉਪਰੰਤ ਹੇਠ ਦਰਸਾਈ ਪਰਫੋਰਮੇ ਵਿੱਚ ਅਪਡੇਟਡ 7/1/2024 ਤੱਕ ਜੋ ਵੀ ਅਪਡੇਟਡ ਸੂਚਨਾ ਹੈ ਜੀ, ਉਹ 3 ਦਿਨਾਂ ਦੇ ਅੰਦਰ ਅੰਦਰ, ਯਾਨੀ 19/2/2024 ਨੂੰ ਇਹ ਜਾਰੀ ਕੀਤਾ ਗਿਆ ਹੈ। ਲਗਭਗ 22 ਤਰੀਕ ਤੱਕ, 22 ਫਰਵਰੀ ਤੱਕ ਇਹ ਸੂਚਨਾ ਹੈ ਜਿਹੜੀ ਪਹੁੰਚ ਜਾਏਗੀ, ਜਿਸ ਦੇ ਵਿੱਚ ਨੇਮ ਆਫ ਡਿਸਟ੍ਰਿਕਟ ਹੋਏਗਾ, ਨੰਬਰ ਆਫ ਪੰਚਾਇਤਸ ਕਿੰਨੇ ਨੇ, ਨੰਬਰ ਆਫ ਵਾਰਡ ਕਿੰਨੇ ਨੇ, ਨੰਬਰ ਆਫ ਪੋਲਿੰਗ ਸਟੇਸ਼ਨਸ ਕਿੰਨੇ ਨੇ, ਨੰਬਰ ਆਫ ਪੋਲਿੰਗ ਬੂਥਸ ਕਿੰਨੇ ਨੇ, number of registered male, female, others ਜਿਹੜੇ ਨੇ, ਉਹ ਜਿਹੜੇ ਵੋਟਰ ਰਜਿਸਟਰਡ ਕਿੰਨੇ ਨੇ, ਇਹ ਸਾਰਾ ਜਿਹੜਾ ਪਰਫੋਰਮਾ ਬਣਾ ਕੇ ਜਿਹੜਾ ਭੇਜਿਆ ਜਾਏਗਾ ਜੀ। ਤਹਿਸੀਲਦਾਰ ਚੋਣ, ਰਾਜ ਚੋਣ ਕਮਿਸ਼ਨ ਪੰਜਾਬ ਦੇ ਵੱਲੋਂ ਇੱਕ ਲੈਟਰ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਮੂਹ ਜਿਹੜੇ ਵੋਟਰਾਂ ਦੀ ਸੂਚਨਾ, ਪੋਲਿੰਗ ਸਟੇਸ਼ਨਾਂ ਦੀ ਸੂਚਨਾ, ਰਜਿਸਟਰਡ ਵੋਟਰਸ ਕਿੰਨੇ ਨੇ ਉਹਨਾਂ ਦੀ ਸੂਚਨਾ ਇਹ ਭੇਜੀ ਜਾਏਗੀ। ਨੇੜੇ ਭਵਿੱਖ ਵਿੱਚ ਜਿਹੜੀ ਪੰਚਾਇਤ ਚੋਣਾਂ ਹੋ ਸਕਦੀਆਂ ਨੇ, ਕਿਆਸ ਇਹ ਲਗਾਏ ਜਾ ਰਹੇ ਨੇ ਕਿ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਸ਼ਾਇਦ ਵੋਟਾਂ ਹੋ ਜਾਣ, ਪਰ ਹੋ ਸਕਦਾ ਹੈ ਜੀ ਕਿਤੇ ਨਾ ਕਿਤੇ ਲੋਕ ਸਭਾ ਤੋਂ ਬਾਅਦ ਹੀ ਇਲੈਕਸ਼ਨ ਹੋਣ। ਹਾਲੇ ਤੱਕ ਕੋਈ ਵੀ ਕਨਫਰਮੇਸ਼ਨ ਨਹੀਂ ਹੈ, ਪਰ ਇਸ ਲੈਟਰ ਤੋਂ ਇਹ ਲੱਗ ਰਿਹਾ ਹੈ ਕਿ ਪੰਚਾਇਤੀ ਚੋਣਾਂ ਜਿਹੜੀ ਹੈ ਉਹ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਹੋ ਸਕਦੀਆਂ ਨੇ। ਤਾਂ ਪੰਜਾਬ ਵਾਸੀਓ, ਵੀਡੀਓ ਕਿੱਦਾਂ ਲੱਗਿਆ? ਇਸ ਤਰ੍ਹਾਂ ਦੀ ਜਾਣਕਾਰੀ ਦੇ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮਿਲਦੇ ਹਾਂ ਫਿਰ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।